ਕੀ ਨਾਂ ਕੀ ਕਹਿਣਾ ਚਾਹੁੰਦੇ ਹੋ ਅੱਜ ਯਾਦ ਕੀਤਾ ਜਾ ਰਿਹਾ ਮੈਨੂੰ ਕੁਝ ਨਹੀਂ ਜੇ ਪਤਾ ਕੀ ਕਹਿਣਾ ਹੈ ਕੀ ਨਹੀਂ ਮੇਰਾ ਬੇੜਾ ਲੋਚੀਤ ਹੋਇਆ ਦੇਸ਼ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਹੈ ਆ ਵੀ ਚਲੋ ਦੁਨੀਆਂ ਤੇ ਨਾਂ ਕਰਕੇ ਕੀ ਆ ਬਾਪ ਦਾ ਬੜੀ ਯਾਦ ਆਉਂਦੀ ਹੈ ਪਿਓ ਦਾ ਕਿ ਸੇਵਾ ਕਰਦੇ ਹੁੰਦੇ ਸੀਗੇ ਬੂਟਿਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਆਪਣੇ ਬੇੜੇ ਇਹ ਜਾਤਿਕ ਤੋ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਆ ਖਜਾਦਾਂ ਨੇ ਬਹੁਤ ਜੱਤਾਂ ਭੁੱਲਦੇ ਹੀ ਨਹੀਂ ਜਦੋਂ ਮਰਤਾਂਗੇ ਉਦੋਂ ਬੋਲ ਜਾਣਾ ਹੈ ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੇ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ ਕਿਸੇ ਉਹਨਾਂ ਨੂੰ ਦਾਂਦੀ ਫੇਕ ਕਰਨ ਆਏ ਸੀ ਬੜਾ ਔਖਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਲੈ ਉਹਨਾਂ ਦੀ ਯਾਦ ਚਿੱਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਹੈ ਜਿਹੜੀ ਸੱਚੀ ਸ਼ਰਧਾਂਤੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਲੈ ਅੱਜ ਤਾਂ ਕਿ ਜਿਹੜਾ ਨਵਾਂ ਮੰਦਵਿਤ ਆਨ ਉਹ ਤੋਂ ਉਹਨਾਂ ਨੂੰ ਸ਼ਿੱਧਾਂ ਨੂੰ ਵਾਸਤੇ ਦੇ ਨਸੀ ਇੱਕ ਸੱਚੀ ਸ਼ਰਧਾਂਤੀ ਉਹ ਦੇ ਸਕੀਏ। ਅੰਮ੍ਰਿਤ ਕਿ ਨਾ ਕੀ ਕਹਿਣਾ ਚਾਹੁੰਦੇ ਹੋ ਅੱਜ ਯਾਦ ਕੀਤਾ ਜਾ ਰਿਹਾ ਹੈ। ਮੈਨੂੰ ਕੁਝ ਨਹੀਂ ਜੇ ਪਤਾ ਕੀ ਕਹਿਣਾ ਆ ਕੀ ਨਹੀਂ। ਮੇਰਾ ਬੇੜਾ ਲੋਚੀਤ ਹੋਇਆ ਦੇਸ਼ ਦੇ ਬਦਲੇ। ਚਲੋ ਬਹੁਤ ਵਧੀਆ। ਕਿੰਨਾ ਕ ਮਾਣ ਹੈ ਆਪਣੇ ਪੁੱਤ ਨੂੰ? ਬਹੁਤ ਮਾਣ ਹੈ ਆ ਵੀ। ਚਲੋ ਦੁਨੀਆਂ ਤੇ ਨਾਂ ਕਰਕੇ ਕੀ ਆ ਬਾਤ ਦਾ। ਮਾਪੇ ਵਰਗ ਚਾਹੁੰਦੇ ਜੇ ਪੁੱਤ ਦੀ ਯਾਦ ਆਉਂਦੀ ਬੜੀ ਯਾਦ ਆਉਂਦੀ ਹੈ ਪਿਓ ਦਾ ਸੇਵਾ ਕਰਦੇ ਹੁੰਦੇ ਸੀਗੇ ਬੂਟਿਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਆਪਣੇ ਬੇਟੇ ਤੇ ਯਾਦ ਤਿਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਬੁਜਾਦਾਂ ਨੇ ਅੱਜ ਬਹੁਤ ਜ਼ਿਆਦਾ ਆ ਭੁੱਲਦੇ ਹੀ ਨਹੀਂ ਜਦੋਂ ਮਰਤਾਂਗੇ ਉਦੋਂ ਭੁੱਲ ਜਾਣਾ ਹੈ ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ ਜਿਸ ਨੂੰ ਨਾਲੋਂ ਸ਼ਰਧਾਂਤੀ ਪੇਤਰਨ ਆਈ ਸੀ ਥੋੜਾ ਔਖਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਨੇ ਉਹਨਾਂ ਦੀ ਯਾਦ ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਸ਼ਰਧਾਂਤੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਲੈ ਅੱਜ ਤਾਂ ਕਿ ਜਿਹੜਾ ਵਾਤਾਵਰਣ ਦਾ ਵਿਟਾਣ ਹੋਵੇ ਤੇ ਉਹਨਾਂ ਨੂੰ ਸ਼ਰਧਾਂਤੀ ਵਾਸਤੇ ਦੇਣ ਅਸੀਂ ਇੱਕ ਸੱਚੀ ਸ਼ਰਧਾਂਤੀ ਹੋਵੇ